ਨੀ ਜੱਸੀ, ਨੀ ਕੁੜੀਏ, ਨੀ ਬਾਹਰ ਆ ਜਾ, ਅੰਦਰ ਕੀ ਫਾਂਸੀ ਲੈਣ ਲੱਗੀ ਆ? ਆਈ ਬਾਹਰ ਆ।
ਹਾਂ ਦੱਸ, ਮਰ।
ਘੁੱਟ ਪਾਣੀ ਦਾ ਗਲਾਸ ਪਿਆ ਦੇ, ਮੇਰੇ ਤਾਲੂਆਂ ਜ਼ਬਾਨ ਲੱਗ ਗਈ ਆ।
ਕਿਤੇ ਨਹੀਂ ਤੂੰ ਮਰਦੀ ਪਾਣੀ ਬਿਨਾਂ।
ਨੀ ਕੁੜੀਏ, ਮੈਂ ਤੇਰੇ ਤੋਂ ਪਾਣੀ ਮੰਗਿਆ ਵਾ, ਕੰਧ ਕੋਲੋਂ ਪਾਣੀ ਨਹੀਂ ਮੰਗਿਆ। ਕਿਸ ਤਰ੍ਹਾਂ ਮੇਰੇ ਵੱਲ ਭੂਤਰੇ ਸਾਹ ਵਾਂਗੂ ਵੇਖਣ ਡਈ ਆ, ਹੈਂ?
ਆ ਗਈ ਕੌਲੇ ਕੱਚ ਕੇ ਪਿੰਡੋਂ। ਜਦੋਂ ਤੱਕ ਬਿੱਲੀ ਵਾਂਗੂ ਸੱਤ ਘਰ ਨਾ ਫੇਰ ਲਵੇ, ਇਹਨੂੰ ਚੈਨ ਨਹੀਂ ਆਉਂਦਾ।
ਤੂੰ ਵੀ ਨਹੀਂ ਟਿਕਦੀ ਵੈਸੇ, ਐਵੇਂ ਬੇਬੇ ਨਾਲ ਝੰਜੜੀ ਛੇੜ ਕੇ ਬਹਿ ਜਾਂਦੀ। ਅਰੇ ਮਾਸਾ ਕੰਟਰੋਲ ਨਹੀਂ ਹੈਗਾ ਆਪਣੀ ਜ਼ਬਾਨ ਤੇ।
ਤੁਹਾਨੂੰ ਕਿਸੇ ਨੂੰ ਚੈਨ ਨਹੀਂ ਆਉਂਦਾ, ਤੁਸੀਂ ਕੁੱਤੇ ਵਾਂਗੂ ਭੌਂਕੀ ਜਾਣੇ ਰਹਿੰਦੇ ਆ ਤੁਸੀਂ।
ਓ ਤੂੰ ਵੀ ਟਿਕ ਕੇ ਬਹਿ ਜਾ ਬੁੜਿਆ। ਨਾਲੇ ਤੂੰ ਬਕਵਾਸ ਨਾ ਕਰਿਆ ਕਰ ਮੇਰੇ ਨਾਲ, ਮੈਂ ਤੈਨੂੰ ਦੱਸਾਂ। ਉੱਠ ਕੇ ਮਰ ਲੈ, ਕੋਈ ਕੰਮ ਕਰ ਲੈ, ਨਹੀਂ ਮੈਂ ਪੇਕੇ ਤੁਰ ਜਾਣਾ।
ਲੈ, ਉਹ ਵੀ ਭਾਗਾਂ ਵਾਲਾ ਦਿਨ ਕਦੋਂ ਆਊਗਾ?
ਓ ਬੇਬੇ, ਤੇਰੇ ਭਾਗਾਂ ਦੇ ਚੱਕਰ 'ਚ ਮੁੰਡੇ ਨੂੰ ਛੜਾ ਮਾਰਨਾ ਤੂੰ ਲੱਗਦਾ ਮੈਨੂੰ।
ਸੁਣ ਲੈ, ਸੁਣ ਲੈ ਕੰਜਰ ਦਿਆ, ਮੇਰੀ ਉਮਰ ਨਾ ਦੀ ਭਾਂਡੇ ਮਾਂਜ, ਤੂੰ ਹੀ ਮਾਂਜ।
ਵੇ ਚੁੱਲ੍ਹੇ 'ਚ ਪੈਣਿਆ, ਹੈਂ? ਤੂੰ ਆਪਣੀ ਕੋਈ ਗੱਲ ਕਰਦਾ ਵਾ? ਤੇਰਾ ਬੇੜਾ ਗਰਕ ਰੱਬ ਕਰਕੇ, ਤੇਰਾ ਥੱਥੂਆ ਤੇਰਾ। ਵੇ ਮੁੰਡਿਆ, ਮੇਰੀ ਗੱਲ ਸੁਣ ਲੈ, ਇਹਨੂੰ ਸਮਝਾ ਕੇ ਰੱਖ। ਅੰਦਰ ਵੜਦੀ 24 ਘੰਟੇ ਮੋਬਾਈਲ ਤੇ ਟਿਕ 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 ਸਾਰਾ ਦਿਨ ਕਰਦੀ ਰਹਿੰਦੀ ਆ।
ਤੂੰ ਬਕਵਾਸ ਨਾ ਕਰਿਆ ਕਰ ਮੇਰੇ ਨਾਲ, ਮੈਂ ਤੈਨੂੰ ਦੱਸਾਂ, ਜ਼ਿਆਦਾ ਬੋਲਦੀ ਹੁੰਨੀ ਆ। ਤੇ ਜੇ ਮੈਂ ਆਪਦੀ ਆਈ ਤੇ ਆਈ ਨਾ, ਤੇਰੀ ਧੌਣ ਕੁੱਕੜੀ ਵਾਂਗੂ ਮਰੋੜ ਦੇਣੀ ਆ।
ਤੂੰ ਲਾ ਹੱਥ ਮੈਨੂੰ, ਜੇ ਪਿਓ ਦੀ ਹੈ ਨਾ ਤਾਂ ਲਾ ਹੱਥ ਮੈਨੂੰ।
ਓ ਰਹਿਣ ਦੇ, ਪਿਓ ਦੀ ਮਾਂ ਦੀ, ਉਹਨੂੰ ਹੱਥ ਲਾਉਣ ਨੂੰ ਕਹੀ ਜਾਂਦੀ ਆ। ਮੈਨੂੰ ਤੇ ਇਹ ਡਰ ਲੱਗਦਾ ਕਿਤੇ ਕੁੱਕੜੀ ਦੇ ਨਾਲ ਨਾਲ ਚੂਚੇ ਨੂੰ ਵੀ ਨਾ ਮਰੋੜ ਦੇ।
ਮੈਂ ਕਹਿੰਦੀ ਲਾ ਹੱਥ।
ਤੇਰੇ ਨਾਲ ਤਾਂ ਮੈਂ ਹੱਥ ਨਾਲ ਨਹੀਂ, ਤੇਰੇ ਨਾਲ ਮੈਂ ਉਤਰ ਕੇ ਬੋਕਰਾਂ ਨਾਲ ਨਿਪਟਦੀ ਆ। ਕੀ ਲਹੂ ਪੀਤਾ ਇਹਨੇ ਮੇਰੇ ਜਨਾਨੀ ਨੇ।
ਭਾਗ ਲੱਗੇ ਰਹਿਣ ਜੀ, ਭਾਗ ਲੱਗੇ ਰਹਿਣ।
ਕੋਠੇ ਤੇ ਬਾਗ ਲੱਗੇ ਰਹਿਣ।
ਖੇਤਾਂ 'ਚ ਸਾਗ ਲੱਗੇ।
ਵੇ ਥੱਥਿਆ ਵੇ, ਵੇ ਥੱਥਿਆ ਵੇ, ਮੈਂ ਗਈ ਜੋ। ਹਾਏ, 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 ਵੇ ਮੈਂ ਗਈ ਵੇ। ਹਾਏ ਵੇ ਰੱਬਾ। ਹਾਏ, ਹਾਏ। ਵੇ ਮੁੰਡੇ ਨੂੰ ਮਾਰ ਵਾਇਆ, ਵੇ ਮੁੰਡੇ ਨੂੰ ਮਾਰ ਵਾਇਆ, ਡਾਕਟਰ ਨੂੰ ਲਿਆ ਵੇ।
ਅੱਖਾਂ ਨਾ ਬੰਦ ਕਰੀਂ, ਅੱਖਾਂ ਨਾ ਬੰਦ ਕਰੀਂ।
ਵੇ ਸਭ ਕੁਝ ਬੰਦ ਹੋ ਜਾਣਾ ਜੋ, ਸਭ ਕੁਝ ਬੰਦ ਹੋ ਜਾਣਾ। ਹਾਏ, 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 ਹਾਏ।
ਮਾਂ ਨੂੰ ਸੱਦ ਕੇ ਲਿਆ। ਨਹੀਂ।
ਹਾਏ।
ਨਹੀਂ।
ਉਹ ਕੀ ਹੋਇਆ?
ਵੇ, ਵੇ ਰਤਿਆ, ਵੇ ਰਤਿਆ, ਮੇਰੇ ਢਿੱਡ ਨੂੰ ਕੁਝ ਹੁੰਦਾ ਈ ਬੋਲਾ ਵੇ।
ਡਾਕਟਰ ਨੂੰ ਸੱਦ ਕੇ ਲਿਆ।
ਮਰੋੜੇ, ਮਰੋੜੇ ਪੈ ਗਏ ਤੁਹਾਡੀ ਮਾਂ ਨੂੰ ਵੇ। ਹਾਏ, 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 ਵੇ ਬਾਬਰਾ ਉੱਠ ਦੇ। ਬਾਬਾ, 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 ਰੇ ਬਜਰਾ।
ਅਰੇ ਡਾਕਟਰ ਆ ਗਿਆ ਈ।
ਉਹ ਮਾਤਾ ਤੇਰੀ ਨੂੰ ਕੀ ਗੱਲ ਹੋ ਗਈ?
ਆ ਛੇਤੀ ਵੇਖੋ ਡਾਕਟਰ ਸਾਹਿਬ।
ਓਏ ਮਾਮਾ, ਕੰਨ 'ਚ ਤੇ ਲਾ ਲਾ।
ਉਹ ਬੀਬੀ ਚੈੱਕ ਕਰ ਛੇਤੀ।
ਆ ਬੀਬੀ ਚੈੱਕ ਕਰ ਬੀਬੀ।
ਬੀਬੀ, ਬੀਬੀ।
ਅੱਛਾ।
ਉਹ ਬੀਬੀ ਮਰ ਚੱਲੀ ਆ। ਅੰਨੀ ਦੇ ਨਾ ਹੋਣ ਤੇ।
ਆ ਡਾਕਟਰ ਐਦਾਂ ਨਾ ਕਹਿ, ਬੀਬੀ ਮਰ ਚੱਲੀ ਆ।
ਆ ਨਹੀਂ ਮਰਦੀ।
ਓ ਨਹੀਂ ਸਾਲਿਆ, ਇਹਨੂੰ ਮੈਂ ਆਖਾਂ ਦਾ ਚੈੱਕ ਕਰ ਲੈਣ ਦੇ, ਮਰ ਨਹੀਂ ਚੱਲੀ।
ਅੱਛਾ, ਚੱਲ ਦੇਖ ਦੋਰੇ ਵੇਖ।
ਆ ਬੀਬੀ ਚੈੱਕ ਕਰ ਓਏ ਇਹਦਾ।
ਵੇ ਵੇ, ਮੇਰੇ ਪੈਰਾਂ ਨੂੰ ਸੇਕ ਪੈ ਗਿਆ। ਵੇ ਮੇਰੇ ਪੈਰਾਂ ਨੂੰ ਸੇਕ ਪੈ
ਓਏ ਇਹਨੂੰ ਕਰੋਨਾ ਤੇ ਨਹੀਂ ਹੋਇਆ ਸੀ? ਉਹ ਮੂੰਹ ਦੇ ਮਾਰਦੇ ਲੱਗੇ, ਇਹਨੂੰ ਕਰੋਨਾ ਤੇ ਨਹੀਂ ਹੋਇਆ ਸੀ?
ਨਹੀਂ, ਕਰੋਨਾ ਹੋਇਆ ਤੇ ਨਹੀਂ, ਪਰ ਵੇਖ ਲੈ ਤੂੰ ਆਪਣੇ ਹਿਸਾਬ ਨਾਲ।
ਇਹਨੂੰ ਆਪਾਂ ਦਵਾਈ ਦਵਾਂਗੇ, ਦਵਾਈ ਦੇ ਇਹਨੂੰ। ਪਾਣੀ ਮੰਗਾਓ, ਪਾਣੀ।
ਹੈਂ? ਓ ਜੱਸੀ, ਓ ਪਾਣੀ ਦਾ ਗਲਾਸ ਲਿਆਈ, ਮੰਮੀ ਨੇ ਨਹੀਂ ਬਚਣਾ।
ਨਹੀਂ ਓਏ, ਨਹੀਂ ਓਏ, ਬਚ ਜੂਗੀ ਓ, ਮਰਦੀ ਨਹੀਂ ਗੀ।
ਜੱਸੀ, ਸੁਣਦਾ ਨਹੀਂ।
ਆ ਕਾਕਾ ਕੁੜੀਏ।
ਓਏ ਆ ਟਾਵਰ ਇਹ ਕਾਹਤੋਂ ਚੁੱਕਦੀ ਤਾਂ?
ਓ ਮਮਾ ਮਾਰਤਾ ਓਏ, ਫਿੱਟੇ ਮੂੰਹ ਮੈਂ। ਓਏ ਓਏ, ਮਮਾ ਮਾਰਤਾ ਡਾਕਟਰ ਓਏ।
ਪਾਣੀ ਨਹੀਂ ਲੈ ਕੇ ਆਈ ਉਹਨੇ। ਮੈਂ ਤੈਨੂੰ ਕਿਹਾ ਪਾਣੀ ਲੈ ਕੇ, ਮੰਮੀ ਨੂੰ ਦਵਾਈ ਖਵਾਉਣੀ ਆ, ਤੂੰ ਮੂੰਹ ਚੁੱਕ ਕੇ ਉਦਾਂ ਤੁਰੀ ਆਉਣੀ ਆ, ਹੈਂ?
ਕਿਤੇ ਨਹੀਂ ਮਰਨ ਮੁਰਨ ਲੱਗੀ ਇਹ, ਐਵੇਂ ਪਖੰਡ ਲਾਈ ਜਾਂਦੀ ਆ। ਨਾਲੇ ਡਾਕਟਰ ਸਾਹਿਬ, ਇਹਨੂੰ ਗੋਲੀਆਂ ਦੱਪਿਆਂ ਨਾਲ ਕੋਈ ਫਰਕ ਨਹੀਂ ਪੈਣਾ। ਦੋ ਟੀਕੇ ਲਾਓ ਇਹਦੇ ਭਰ ਕੇ, ਇੱਕ ਤੇ ਇਹਨੂੰ ਜਿਹੜੇ ਜ਼ਿਆਦਾ ਦੌਰੇ ਜਿਹੇ ਪੈਂਦੇ ਆ ਉਹਦੇ ਤੇ ਦੂਜਾ ਜ਼ਹਿਰ ਦਾ। ਖਹਿੜਾ ਛੁੱਟੇ ਮੇਰਾ ਇਸ ਮਾਂ ਤੋਂ।
ਡਾਕਟਰ ਜੀ, ਕੀ ਕਰਨ ਲੱਗੇ ਹੋ?
ਆ ਟੀਕਾ ਲਾਉਣ ਲੱਗੇ ਮਾਤਾ।
ਨਾ, ਨਾ, ਕੋਈ ਨਾ, ਨਾ, ਟੀਕਾ ਰਹਿਣ ਦਿਓ।
ਆ ਤੇਰੀ ਨੌਂਹ ਨੇ ਕਿਹਾ ਵਾ। ਉਹ ਨਹੀਂ ਨਹੀਂ, ਇੱਕ ਲਾਉਣਾ ਪੈਣਾ ਵਾ।
ਓ ਮੇਰੇ ਲਾ ਤਾ ਟੀਕਾ ਓਏ।
ਤੂੰ ਤੇ।